ਸਾਰਿਆਂ ਦਾ ਰਸਤਾ ਰੋਕ ਕੇ ਬੈਠਾ ਸਵੇਰ ਦਾ ਆ ਕੇ, ਤੇਰੇ ਕੋਲੇ ਕੀ ਅਧਿਕਾਰ ਆ?
ਨਹੀਂ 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 ਨਹੀਂ,
ਤੇਰਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ, ਤੂੰ ਕਰ।
ਤੇ ਪ੍ਰੋਟੈਸਟ ਹੀ ਕਰ ਰਹੇ ਜਨਾਬ।
ਪ੍ਰੋਟੈਸਟ ਥੋੜਾ ਕਿਸੇ ਦਾ ਘਰ, ਸਾਡਾ ਸਾਰਾ ਦਫਤਰ ਰੋਕਕੇ ਤੂੰ ਕਿਵੇਂ ਪ੍ਰੋਟੈਸਟ ਕਰ ਰਿਹਾ?
ਤੇ ਬਾਈ ਜੀ, ਤੁਸੀਂ ਤੁਹਾਡਾ ਦਫਤਰ ਰੋਕਿਆ ਹੈ ਤਾਂ ਤੁਸੀਂ ਸਾਡੇ ਤੇ ਦਿਓ ਪਰਚਾ, ਲੈ ਜਾਓ ਯਾਰ, ਲੈ ਜਾਓ, ਚੱਕ ਕੇ ਸਿੱਟੋ ਘੜੀਸ ਕੇ।
ਹਾਂ, ਲੈ ਕੇ ਜਾਂਦੇ ਫਿਰ, ਬੈਠੋ ਬੈਠੋ।
ਜੀ ਹਾਂ, ਐਸਐਸਪੀ ਦਫ਼ਤਰ ਬਾਹਰ ਜ਼ਬਰਦਸਤ ਹੰਗਾਮਾ ਹੋਇਆ। ਧਰਨਾ ਦੇ ਰਹੇ ਕਿਸਾਨਾਂ ਤੇ ਪੁਲਿਸ ਮੁਲਾਜ਼ਮਾਂ ਵਿਚਾਲੇ ਪਹਿਲਾਂ ਤਿੱਖੀ ਬਹਿਸਬਾਜ਼ੀ ਹੋਈ ਹੈ, ਫਿਰ ਦੇਖਦੇ ਹੀ ਦੇਖਦੇ ਪੁਲਿਸ ਵੱਲੋਂ ਧਰਨਾ ਚੁਕਵਾਉਣ ਲਈ ਜ਼ਬਰਦਸਤੀ ਧਰਨੇ ਤੋਂ ਹਟਾਉਣ ਦੀ ਕੋਸ਼ਿਸ਼ ਕਿਸਾਨਾਂ ਨੂੰ ਕੀਤੀ ਗਈ ਹੈ। ਇਸ ਦੌਰਾਨ ਕਿਸਾਨ ਧਰਨੇ ਤੇ ਬੈਠਣ ਲਈ ਜਿੱਦ ਤੇ ਅੜਦੇ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਿਸਾਨਾਂ ਨੂੰ ਧੱਕੇ ਨਾਲ ਧਰਨੇ ਤੋਂ ਚੁੱਕਿਆ ਗਿਆ। ਖਿੱਚ ਧੂਹ ਕਰ ਚੁੱਕ ਚੁੱਕ ਕੇ ਕਿਸਾਨਾਂ ਨੂੰ ਪੁਲਿਸ ਵੱਲੋਂ ਬੱਸਾਂ ਤੱਕ ਲਿਜਾਇਆ ਗਿਆ। ਜਬਰੀ ਕਿਸਾਨਾਂ ਨੂੰ ਬੱਸਾਂ 'ਚ ਚੜਾਇਆ ਗਿਆ। ਕਾਫੀ ਹੰਗਾਮਾ ਇਸ ਧਰਨੇ ਦੌਰਾਨ ਮੌਕੇ ਤੇ ਹੁੰਦਾ ਦਿਖਾਈ ਦਿੱਤਾ ਹੈ।
ਨਹੀਂ ਬਣਦਾ ਸਾਨੂੰ, ਸਿੱਟੋ ਅੰਦਰ ਲਿਜਾ ਕੇ।
ਸਰ, ਸਾਡਾ ਨਹੀਂ ਬਣਦਾ, ਉਹਨਾਂ ਦਾ ਬਣਦਾ ਸੀਗਾ ਜੀ। ਬਿਨਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਰਚਾ ਕਿਵੇਂ ਦਰਜ ਕਰਦਾ ਤੁਸੀਂ?
ਹਾਂ, ਸਿੱਟੋ ਸਾਨੂੰ।
ਇਹ ਉਹਨਾਂ ਕੈਂਸਲ ਕਰ ਰਹੇ ਆ ਨਾ, ਕਹਿ ਤਾਂ ਦੇਣ ਤੁਹਾਨੂੰ ਕੈਂਸਲ ਕਰ ਰਹੇ।
ਤੇ ਕੈਂਸਲ ਪਹਿਲਾਂ ਤੁਹਾਨੂੰ
ਨਹੀਂ ਨਹੀਂ, ਜਿਹੜਾ ਸਾਡੀ ਉਹਨਾਂ ਕਰਕੇ ਸਾਡੀ ਦਾਦੀ, ਸਾਡੀ ਮਾਤਾ ਗੁਜ਼ਰ ਗਈ, ਉਹਦਾ ਕੀ ਕੀਤਾ?
ਡਾਕਟਰ ਦੀ ਰਿਪੋਰਟ ਤੁਹਾਡੇ ਹੱਥਾਂ 'ਚ ਆ, ਤੁਸੀਂ ਫੇਰ ਵੀ ਸਾਡੇ ਬੰਦੇ ਦੇ ਕਤਲ ਦਾ
ਕਹਿੰਦਾ
ਜਿਹੜੀ ਉਹਦੀ ਹਰਾਸਮੈਂਟ ਹੋਈ, ਉਹਨਾਂ ਦੀ ਜ਼ਮੀਨ ਨਪਾਤੀ ਤੁਸੀਂ ਜਾ ਕੇ, ਫਸਲ ਵਢਾਤੀ, ਉਹਨਾਂ ਨੂੰ ਕਣਕ ਵਜਾਤੀ, ਉਹਦਾ ਕੀ ਕੀਤਾ?
ਕਿੱਥੋਂ ਆਰਡਰ ਆਏ ਸੀ ਪੁਲਿਸ ਕੋਲੇ ਖੜ ਕੇ ਕਣਕ ਵਢਾਈ ਆ?
ਤੁਹਾਡੇ ਕੋਲੇ ਕਿਹਦੇ ਆਰਡਰ ਸੀ?
ਆਰਡਰ ਵਿਖਾ ਦਿਓ, ਅਸੀਂ ਉੱਠਣ ਨੂੰ ਤਿਆਰ ਆ।
ਲਿਖੇ ਦਿਖਾਓ। ਰੈਵਨਿਊ ਚੋਂ ਕਿੱਥੋਂ ਲੈ ਕੇ ਆਏ ਹੋ ਤੁਸੀਂ? ਕੋਈ ਸਟੇ ਦਿਖਾਓ ਤੁਸੀਂ, ਸਟੇ ਦਿਖਾਓ
ਉਹਨੇ ਬਦਲੇ ਜੇ ਤੁਹਾਨੂੰ ਲੱਗਦਾ ਕੋਈ ਗਲਤ ਹੋਇਆ,
ਆਹੀ ਪੁਲਿਸ ਸੀ
ਤੁਸੀਂ, ਸਟੇ ਦਿਖਾਓ, ਦਿਖਾਓ ਪੁਲਿਸ ਕੋਲੇ ਕੀ ਹੈ, ਕੈਸਾ ਕੈਸਾ ਆਧਾਰ ਤੇ ਉਹਨਾਂ ਨੇ
ਕੋਲੇ ਖੜ ਕੇ।
ਤੇਰੇ ਕੋਲ ਕੀ ਅਧਿਕਾਰ, ਤੂੰ ਚੌਧਰੀ ਬਣਿਆ ਹਰੇਕ ਥਾਂ ਤੇ ਹੈ।
ਕੀਤਾ?
ਤੂੰ ਸਾਨੂੰ ਪੁਲਿਸ ਨੂੰ ਤਾਂ ਕਹੀ ਜਾਂਦਾ, ਤੂੰ ਸਾਰਿਆਂ ਦਾ ਰਸਤਾ ਰੋਕ ਕੇ ਬੈਠਾ ਸਵੇਰ ਦਾ ਆ ਕੇ, ਤੇਰੇ ਕੋਲੇ ਕੀ ਅਧਿਕਾਰ ਆ?
ਸਰਕਾਰੀ ਜੇਲ੍ਹ ਜਾਵਾਂਗੇ, ਪ੍ਰਾਈਵੇਟ ਜਗ੍ਹਾ ਤੇ ਮਰਵਾ ਵੀ ਸਕਦੇ ਆਪਾਂ ਨੂੰ।
ਕਾਹਦਾ ਅੱਜ
ਨਹੀਂ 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 ਨਹੀਂ,
ਤੇਰਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ, ਤੂੰ ਕਰ।
ਮੈਂ ਪ੍ਰਦਰਸ਼ਨ ਕਰ ਰਹੇ ਹਾਂ।
ਤੇ ਪ੍ਰੋਟੈਸਟ ਹੀ ਕਰ ਰਹੇ ਆ ਜਨਾਬ।
ਪ੍ਰੋਟੈਸਟ ਥੋੜਾ ਕਿਸੇ ਦਾ ਘਰ, ਸਾਡਾ ਸਾਰਾ ਦਫਤਰ ਰੋਕਕੇ ਤੂੰ ਕਿਵੇਂ ਪ੍ਰੋਟੈਸਟ ਕਰ ਰਿਹਾ?
ਤੇ ਬਾਈ ਜੀ, ਤੁਸੀਂ ਤੁਹਾਡਾ ਦਫਤਰ ਰੋਕਿਆ ਹੈ ਤਾਂ ਤੁਸੀਂ ਸਾਡੇ ਤੇ ਦਿਓ ਪਰਚਾ, ਲੈ ਜਾਓ ਯਾਰ, ਲੈ ਜਾਓ, ਚੱਕ ਕੇ ਸਿੱਟੋ ਘੜੀਸ ਕੇ,
ਹਾਂ, ਲੈ ਕੇ ਜਾਂਦੇ ਫਿਰ, ਬੈਠੋ ਬੈਠੋ।
ਕਲਾਂਦਰਾ ਕਲਾਂਦਰਾ ਦਿਓ।
ਸਿੱਟੋ ਘੜੀਸ ਕੇ।
ਅੰਦਰੋਂ ਦੇ।
ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ। ਆਖਿਰ ਕਿਸਾਨਾਂ ਵੱਲੋਂ ਕਿਸ ਮੰਗ ਨੂੰ ਲੈ ਕੇ ਐਸਐਸਪੀ ਦਫ਼ਤਰ ਬਾਹਰ ਧਰਨਾ ਲਗਾਇਆ ਗਿਆ ਸੀ, ਇਹ ਤੁਸੀਂ ਇਹਨਾਂ ਕਿਸਾਨਾਂ ਦੇ ਮੂੰਹੋਂ ਹੀ ਸੁਣ ਲਓ।
ਸੀ ਜੋ ਟੈਂਟ ਲਾ ਰਹੇ ਸੀ, ਅੰਦਰੋਂ ਪੁਲਿਸ ਨੇ ਇੱਕਦਮ ਹਮਲਾ ਕਰਕੇ ਟੈਂਟ ਪੱਟਤਾ ਤੇ ਜਿਹੜੇ ਆਗੂਆਂ ਨੂੰ ਚੱਕ ਕੇ ਲੈ ਗਈ, ਦੂਜਿਆਂ ਨੂੰ ਬਾਹਰ ਭਜਾਤਾ।
ਇਹ ਕਿਸ ਰੋਸ ਵਜੋਂ ਜਿਹੜਾ ਸੀਗਾ ਧਰਨਾ ਲਾਇਆ ਗਿਆ ਸੀਗਾ?
ਇਹ ਜੀ ਜੋ ਹਰਜਿੰਦਰ ਸਿੰਘ ਲੁਬਾਣਿਆਂ ਵਾਲੀ ਹੈ, ਉਹਨਾਂ ਤੇ ਨਜਾਇਜ਼ ਪਰਚਾ ਹੋਇਆ ਸੀ। ਹੁਣ ਉਹਨਾਂ ਦੀ ਦਾਦੀ ਜੀ ਗੁਜ਼ਰ ਗਈ ਉਹ ਸਦਮੇ ਨਾਲ, ਉਹਦੇ ਸਬੰਧ ਵਿੱਚ ਵੀ ਇਹ ਪੁਲਿਸ ਜੇ ਉਹ ਪਰਚਾ ਕਰ ਸਕਦੀ, ਇਹ ਵੀ ਕਰੇ। ਤੇ ਉਹ ਕਹਿੰਦੇ ਵੀ ਇਹ ਨਹੀਂ ਬਣਦਾ ਪਰਚਾ, ਅਸੀਂ ਕਾਰਵਾਈ ਕਰਾਂਗੇ, ਬਿਆਨ ਲਵਾਂਗੇ, ਐਂ ਕਰੀ ਜਾਂਦੇ ਆ।
ਉਹ ਤੇ ਇਹਨਾਂ ਨੇ ਕਿਸੇ ਨੇ ਕੋਈ ਨਹੀਂ ਸੁਣੀ। ਇਹ ਤਾਂ ਜੀ ਜਦੋਂ ਕੋਈ ਹੁੰਦੇ ਆ, ਉਹ ਤਾਂ ਦਫ਼ਤਰਾਂ ਦੇ ਗੇਟ ਅੱਗੇ ਬਹਿਣਾ ਪੈਂਦਾ, ਫਿਰ ਪਾਸੇ ਤਾਂ ਸੁਣਦੇ ਨਹੀਂ ਗੱਲ।
ਉਧਰ ਇਸ ਮਾਮਲੇ ਨੂੰ ਲੈ ਕੇ ਆਖਰ ਪੁਲਿਸ ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ।
ਇਹ ਉਸ ਨੂੰ ਕਹਿ ਰਿਹਾ ਵੀ ਇਹ ਗਲਤ ਦਰਜ ਹੋਈ ਆ। ਉਹਦੀ ਇਨਕੁਆਇਰੀ ਜਿਹੜੀ ਆ ਉਹ ਡਿਸਟ੍ਰਿਕਟ ਫਰੀਦਕੋਟ ਤੇ ਲੱਗੀ ਹੋਈ ਆ। ਜੋ ਇਨਕੁਆਇਰੀ ਰਿਪੋਰਟ ਆਊਗੀ, ਇਹਨਾਂ ਨੂੰ ਅਸੀਂ ਕਿਹਾ ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ। ਉਸ ਇਨਸੀਡੈਂਟ ਤੋਂ 25 ਦਿਨ ਬਾਅਦ ਇੱਕ ਲੇਡੀ ਸੀ, ਬਜ਼ੁਰਗ ਲੇਡੀ ਸੀ, ਉਹਨਾਂ ਦੀ ਕਿਸੇ ਕਾਰਨ ਕਰਕੇ ਡੈਥ ਹੋ ਗਈ। ਇਹ ਲੌਜਿਕ ਇਹ ਦੇ ਰਿਹਾ ਵੀ ਉਹ ਪਰਚਾ ਦਰਜ ਹੋਇਆ, ਸਾਡੇ ਬੰਦੇ ਘਰੋਂ ਬਾਹਰ ਗਏ ਤੇ ਉਹ ਲੇਡੀ ਦਾ ਇਲਾਜ ਨਹੀਂ ਹੋਇਆ, ਤਾਂ ਕਰਕੇ ਉਹਦੀ ਡੈਥ ਹੋਈ ਆ। ਇਹ ਉਹਦਾ ਪ੍ਰੋਸੈਸ ਆਪਣਾ ਇੱਕ ਆਪਣਾ ਉਹਦੇ ਕਿਆਸ ਰਾਈਆਂ ਤੇ ਕਹਿੰਦੇ ਵੀ ਪਰਚਾ ਦਰਜ ਕਰੋ ਦੂਜੀ ਪਾਰਟੀ ਦੇ।
ਇਹ ਕਦੋਂ ਦਾ ਧਰਨਾ ਲਗਾਇਆ ਗਿਆ ਸੀ ਜੀ?
ਇਹ ਅੱਜ ਹੀ ਸੁਬਾਹ ਲੱਗਿਆ ਸੀ।
ਫਿਲਹਾਲ ਪੁਲਿਸ ਵੱਲੋਂ ਕਿਸਾਨਾਂ ਦੇ ਧਰਨੇ ਨੂੰ ਚੁਕਵਾ ਦਿੱਤਾ ਗਿਆ। ਪੁਲਿਸ ਵੱਲੋਂ ਮਾਮਲੇ 'ਚ ਸਹੀ ਜਾਂਚ ਕਰਨ ਦਾ ਕਿਸਾਨਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ, ਜਦਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਅੱਗੇ ਇਸ ਮਾਮਲੇ 'ਚ ਕੀ ਸਾਹਮਣੇ ਆਉਂਦਾ ਹੈ, ਕਿਸਾਨਾਂ ਵੱਲੋਂ ਕੀ ਅੱਗੇ ਸੰਘਰਸ਼ ਵਿੱਢਿਆ ਜਾਂਦਾ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।